ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ। ਜੇ ਤੁਸੀਂ ਦਾਲ ਨੂੰ ਖਾ ਕੇ ਡੇਲੀ ਅੱਕ ਗਏ ਹੋ, ਤੇ ਅਸੀਂ ਅੱਜ ਡਿਫਰੈਂਟ ਤਰੀਕੇ ਦੇ ਨਾਲ ਦਾਲ ਤਿਆਰ ਕਰਾਂਗੇ। ਚਨਾ ਦਾਲ ਲੈ ਲਈ ਹੈ, ਇਹਨੂੰ ਭਿਗੋ ਕੇ ਦੋ ਤਿੰਨ ਸੀਟੀਆਂ ਲਵਾ ਕੇ ਅਸੀਂ ਗਾਲ ਲਿਆ ਤੇ ਅਸੀਂ ਅੱਜ ਦਾਲ ਦੇ ਨਾਲ ਨਿਊਟਰੀ ਤਿਆਰ ਕਰਾਂਗੇ, ਜਿਹਨੂੰ ਅਸੀਂ ਕਹਿ ਸਕਦੇ ਹਾਂ ਚਨਾ ਦਾਲ ਨਿਊਟਰੀ ਰੈਸਪੀ। ਸੋ ਇਹ ਇੱਕ ਬਹੁਤ ਫੇਮਸ ਰੈਸਪੀ ਹੈ, ਕਾਫੀ ਸਟੇਟਸ 'ਚ ਖਾਧੀ ਜਾਂਦੀ ਹੈ। ਸੋ ਦਾਲ ਨੂੰ ਡਿਫਰੈਂਟ ਵੇ ਦੇ ਨਾਲ ਤਿਆਰ ਕਰਨ ਦਾ ਤਰੀਕਾ ਹੈ, ਤੋ ਬਹੁਤ ਟੇਸਟੀ ਬਣਦੀ ਹੈ, ਹੈਲਥ ਵਾਈਜ਼ ਬਹੁਤ ਅੱਛੀ ਹੈਲਥੀ ਡਾਈਟ ਹੈ। ਸੋ ਇਹ ਸਾਡਾ ਜਿਹੜਾ ਤੜਕਾ ਤਿਆਰ ਹੋ ਗਿਆ। ਪਿਆਜ਼, ਹਰੀ ਮਿਰਚ, ਲਸਣ ਪਹਿਲੇ ਭੁੰਨ ਲਿਆ ਸੀ, ਹੁਣ ਇਹ 'ਚ ਟਮਾਟਰ ਐਡ ਕਰ ਲਏ ਆ। ਥੋੜ੍ਹਾ ਨਮਕ ਐਡ ਕਰਾਂਗੇ ਤਾਂ ਕਿ ਟਮਾਟਰ ਜਿਹੜੇ ਆ ਗਲ ਜਾਣ। ਸੋ ਕੜਛੀ ਨਾਲ ਨਮਕ ਜੋ ਹੈ ਮਿਕਸ ਕਰ ਦਾਂਗੇ। ਸੋ ਜਦੋਂ ਤੱਕ ਸਾਡਾ ਤੜਕਾ ਤਿਆਰ ਹੁੰਦਾ ਹੈ ਤੇ ਅਸੀਂ ਜਿਹੜੀ ਨਿਊਟਰੀ ਆਪਣੀ ਭਿਗੋ ਲਈ ਸੀ, ਉਹ 'ਚੋਂ ਪਾਣੀ ਪੀੜ ਕੇ ਕੱਢ ਲਿਆ ਸਾਰਾ, ਸੁਕਾ ਲਿਆ ਉਹਨੂੰ। ਤੇ ਹੁਣ ਥੋੜ੍ਹੀ ਅਸੀਂ ਮਿਕਸੀ ਦੇ ਉੱਤੇ ਇਹਨੂੰ ਗ੍ਰਾਈਂਡ ਕਰ ਲਾਂਗੇ, ਥੋੜ੍ਹੀ ਦਰਦਰੀ ਹੋ ਜਾਏਗੀ। ਸੋ ਤੁਸੀਂ ਨਿਊਟਰੀ ਜਿਹੜੀ ਹੈ ਡਾਇਰੈਕਟ ਵੀ ਪਾ ਸਕਦੇ ਹੋ। ਸੋ ਜੇ ਤੁਸੀਂ ਇਹਨੂੰ ਥੋੜ੍ਹਾ ਤਰੀਦਾਰ ਬਣਾਉਣਾ ਹੈ, ਕਿਉਂਕਿ ਨਿਊਟਰੀ ਵੀ ਪਾਣੀ ਅਬਜ਼ੋਰਬ ਕਰਦੀ ਹੈ, ਤਾਂ ਮੈਂ ਇਹਨੂੰ ਚਪਾਤੀ ਦੇ ਨਾਲ ਹੀ ਖਾਣ ਲਈ ਤਿਆਰ ਕਰ ਰਿਹਾ ਤੇ ਇਸ ਲਈ ਇਹਨੂੰ ਥੋੜ੍ਹਾ ਦਰਦਰਾ ਕਰ ਰਿਹਾ। ਸੋ ਇਹ ਸਾਡੀ ਨਿਊਟਰੀ ਜਿਹੜੀ ਹੈ ਗ੍ਰਾਈਂਡ ਹੋ ਗਈ ਹੈ। ਸੋ ਇਹਨੂੰ ਅਸੀਂ ਭਾਂਡੇ 'ਚ ਕੱਢ ਲਿਆ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਨਾਲ ਇਹ ਫਾਇਦਾ ਹੋਏਗਾ ਕਿ ਮਸਾਲਾ ਇਹਦੇ ਵਿੱਚ ਆਸਾਨੀ ਨਾਲ ਰਚ ਜਾਏਗਾ। ਸੋ ਸਾਡਾ ਤੜਕਾ ਜਿਹੜਾ ਤਿਆਰ ਹੋ ਗਿਆ ਤੇ ਇਹਦੇ ਵਿੱਚ ਹੁਣ ਅਸੀਂ ਹਲਦੀ ਤੇ ਮਸਾਲੇ ਐਡ ਕਰਾਂਗੇ। ਬੇਸਿਕਲੀ ਅਸੀਂ ਲਾਈਟ ਮਸਾਲੇ ਯੂਜ਼ ਕਰਦੇ ਹਾਂ। ਕਾਫੀ ਕਈ ਲੋਕ ਜਿਹੜੇ ਹੈ ਰੈੱਡ ਚਿੱਲੀ, ਗਰਮ ਮਸਾਲਾ ਜਿਹੜਾ ਯੂਜ਼ ਕਰਦੇ, ਦੇਗੀ ਮਿਰਚ, ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਐਡ ਕਰ ਸਕਦੇ ਹੋ ਜੋ ਵੀ ਤੁਹਾਡੀ ਕਿਚਨ 'ਚ ਮਸਾਲੇ ਯੂਜ਼ ਹੁੰਦੇ ਆ। ਸੋ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਉਹਨੂੰ ਭੁੰਨ ਲਵਾਂਗੇ ਇੱਕ ਮਿੰਟ। ਉਹਦੇ ਬਾਅਦ ਅਸੀਂ ਹੁਣ ਦਾਲ ਜਿਹੜੀ ਹੈ ਪਾਣੀ ਸਮੇਤ ਐਡ ਕਰ ਦਾਂਗੇ ਕੁੱਕਰ ਦੀ। ਸੋ ਇਹ ਦਾਲ ਐਡ ਹੋ ਰਹੀ ਹੈ ਜੀ। ਸੋ ਇਹ ਦਾਲ ਹੋ ਗਈ ਐਡ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਨਾਲ ਹੀ ਇਹਦੇ ਵਿੱਚ ਅਸੀਂ ਹੁਣ ਆਪਣੀ ਜਿਹੜੀ ਨਿਊਟਰੀ ਹੈ ਉਹ ਵੀ ਐਡ ਕਰ ਲਾਂਗੇ, ਜਿਹੜੀ ਗ੍ਰਾਈਂਡ ਕੀਤੀ ਹੈ, ਥੋੜ੍ਹੀ ਥੋੜ੍ਹੀ ਐਡ ਕਰਾਂਗੇ। ਸੋ ਇਹ ਨਿਊਟਰੀ ਸਾਡੀ ਐਡ ਹੋ ਗਈ, ਇਹਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹਦੇ ਵਿੱਚ ਜੋ ਮਸਾਲਾ ਹੈ ਮਿਕਸ ਹੋ ਜਾਵੇ, ਮਿਕਸ ਅਪ ਹੋ ਜਾਵੇ। ਸੋ ਇਹਨੂੰ ਥੋੜ੍ਹੀ ਦੇਰ ਕੁੱਕ ਕਰਾਂਗੇ, ਆਲਮੋਸਟ ਸਾਰਾ ਕੁੱਕ ਹੀ ਹੈ ਮਟੀਰੀਅਲ। ਇਹਦਾ ਪਾਣੀ ਸੁਕਾ ਲਵਾਂਗੇ ਤਾਂ ਕਿ ਇਹ ਥੋੜ੍ਹੀ ਹੋਰ ਜਿਹੜੀ ਹੈ ਡਰਾਈ ਹੋ ਜਾਏ।
ਸੋ ਇਹਦੇ ਵਿੱਚ ਅਸੀਂ ਕਸਤੂਰੀ ਮੇਥੀ ਐਡ ਕਰਾਂਗੇ ਥੋੜ੍ਹੀ ਗਾਰਨਿਸ਼ਿੰਗ ਫਲੇਵਰ ਦੇ ਲਈ, ਤੇ ਉਹਦੇ ਬਾਅਦ ਥੋੜ੍ਹਾ ਇਹਨੂੰ ਕੜਛੀ ਨੂੰ ਚਲਾਵਾਂਗੇ, ਥੋੜ੍ਹੀ ਦੇਰ ਹੋਰ ਇਹਨੂੰ ਕੁਛ ਸੈਕਿੰਡ ਕੁੱਕ ਕਰਾਂਗੇ। ਸੋ ਇਹ ਸਾਡੀ ਬਹੁਤ ਹੀ ਡਿਲੀਸ਼ੀਅਸ ਮਜ਼ੇਦਾਰ ਨਿਊਟਰੀ ਦਾਲ ਰੈਸਪੀ ਤਿਆਰ ਹੈ। ਇਹਨੂੰ ਅਸੀਂ ਚਪਾਤੀ ਦੇ ਨਾਲ ਖਾ ਸਕਦੇ ਹਾਂ। ਬਹੁਤ ਵਧੀਆ ਬਣੀ ਹੈ ਜੀ। ਤੁਸੀਂ ਇਹਨੂੰ ਘਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ ਹੈ ਜੀ। ਸੋ ਉਮੀਦ ਕਰਦੇ ਹਾਂ ਅੱਜ ਦੀ ਰੈਸਪੀ ਤੁਹਾਨੂੰ ਪਸੰਦ ਆਈ ਹੋਵੇਗੀ। ਅੱਗੇ ਵੀ ਜਦੋਂ ਕੋਈ ਯੂਨੀਕ ਰੈਸਪੀ ਤਿਆਰ ਕਰਾਂਗੇ ਤਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਾਂਗੇ। ਸੋ thank you ਜੀ ਵੀਡੀਓ ਨੂੰ ਪਿਆਰ ਦੇਣ ਲਈ। ਸੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਨਾਲ ਸ਼ੇਅਰ ਕਰ ਦਿਓ। ਸੋ ਇਹਦਾ ਹੁਣ ਕਲੋਜ਼ ਜ਼ੂਮ ਕਰਕੇ ਵਿਊ ਤੁਹਾਨੂੰ ਦੱਸਦੇ ਹਾਂ ਜੀ, ਕਾਫੀ ਅੱਛੀ ਲੁੱਕ ਵਾਈਜ਼ ਬਣੀ ਹੈ। So thank you very much, have a nice day.